ਅਸੀਂ ਆਖਦੇ ਹਾਂ ਵੀ ਤੁਸੀਂ ਡੱਲੇਵਾਲ ਸਾਹਿਬ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਇੱਕ ਛਤਰੀ ਥੱਲੇ ਆਓ, ਇਕੱਠੇ ਹੋ, ਜਿਵੇਂ ਦਿੱਲੀ ਮੋਰਚਾ ਫਤਿਹ ਕੀਤਾ ਉਵੇਂ ਹੋਵਾਂਗੇ। ਜੇ ਇੱਕ ਦੂਜੇ ਨੂੰ ਤੁਸੀਂ ਟਾਰਗੇਟ ਕਰੋਗੇ, ਇੱਕ ਦੂਜੇ ਨੂੰ ਬਿਆਨਬਾਜ਼ੀ ਚ ਉਲਝੋਗੇ, ਇੱਕ ਦੂਜੇ ਨੂੰ ਇੱਧਰ ਉੱਧਰ ਦੀ ਕੋਸ਼ਿਸ਼ ਕਰੋਗੇ ਵੀ ਇਹਨੇ ਆਹ ਦਿੱਤਾ, ਮੈਂ ਉਹ ਤੋਂ ਵੱਧ ਕੇ ਦੇਣਾ, ਇਹਦੇ ਵਿੱਚ ਸਰਕਾਰਾਂ ਫਾਇਦਾ ਚੱਕਦੀਆਂ ਹੁੰਦੀਆਂ। ਸੰਯੁਕਤ ਕਿਸਾਨ ਮੋਰਚਾ ਇਕੱਠਾ ਸੀ, ਗੁੱਛਾ, ਕੇਲਿਆਂ ਦਾ ਗੁੱਛਾ, ਉਹਨੂੰ ਲਮਕਾ ਲਓ, ਉਹਦੀ ਕੀਮਤ ਦੁੱਗਣੀ ਵੱਧਦੀ ਹੈ ਜਦੋਂ ਗੁੱਛਾ ਹੋਵੇ। ਉਹਦੇ ਨਾਲੋਂ ਦੋ ਚਾਰ ਕੇਲੇ ਤੋੜ ਕੇ ਇੱਧਰ ਰੱਖ ਦਿਓ, ਉਹ ਗੁੱਛੇ ਦੀ ਕੀਮਤ ਘਟ ਜੂਗੀ। ਮੈਂ ਸਿਰਫ ਇੰਨਾ ਹੀ ਕਹੂੰਗਾ ਇਸ ਗੱਲ ਤੇ ਵੀ ਸਾਡੇ ਸਤਿਕਾਰਯੋਗ ਨੇ, ਉਹ ਵੀ ਬਾਪੂ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਅੰਕਲ ਜੋਗਿੰਦਰ ਸਿੰਘ ਉਗਰਾਹਾਂ ਵੀ ਸਾਡੇ ਪਿਓ ਪਿਤਾ ਸਮਾਨ ਨੇ, ਸਾਡੇ ਬਜ਼ੁਰਗ ਬਾਪੂ ਨੇ। ਡੱਲੇਵਾਲ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ। ਇਹਦੇ ਤੇ ਜੇ ਆਗੂਆਂ ਤੋਂ ਕੋਈ ਕਿਤੇ ਫਰਕ ਹੈ, ਅਸੀਂ ਆਖਦੇ ਹਾਂ ਵੀ ਤੁਸੀਂ ਡੱਲੇਵਾਲ ਸਾਹਿਬ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਇੱਕ ਛਤਰੀ ਥੱਲੇ ਆਓ, ਇਕੱਠੇ ਹੋ, ਜਿਵੇਂ ਦਿੱਲੀ ਮੋਰਚਾ ਫਤਿਹ ਕੀਤਾ ਉਵੇਂ ਹੋਵਾਂਗੇ। ਜੇ ਇੱਕ ਦੂਜੇ ਨੂੰ ਤੁਸੀਂ ਟਾਰਗੇਟ ਕਰੋਗੇ, ਇੱਕ ਦੂਜੇ ਨੂੰ ਬਿਆਨਬਾਜ਼ੀ ਚ ਉਲਝੋਗੇ, ਇੱਕ ਦੂਜੇ ਨੂੰ ਇੱਧਰ ਉੱਧਰ ਦੀ ਕੋਸ਼ਿਸ਼ ਕਰੋਗੇ ਵੀ ਇਹਨੇ ਆਹ ਦਿੱਤਾ, ਮੈਂ ਉਹ ਤੋਂ ਵੱਧ ਕੇ ਦੇਣਾ, ਇਹਦੇ ਵਿੱਚ ਸਰਕਾਰਾਂ ਫਾਇਦਾ ਚੱਕਦੀਆਂ ਹੁੰਦੀਆਂ। ਇਹਦੇ 'ਚ ਸਾਨੂੰ ਵੀ ਪਤਾ ਹੈ ਬੀਜੇਪੀ ਨੇ ਕਿਵੇਂ ਸਾਨੂੰ ਟਾਰਗੇਟ ਕੀਤਾ। ਹੁਣ ਬੀਜੇਪੀ ਇੱਥੇ ਫਿਰਕਾ ਪ੍ਰਸਤੀ ਦਾ ਪੱਤਾ ਚਲਾ ਕੇ ਕਿਵੇਂ ਬਿਹਾਰ ਦੀ ਚੋਣ ਲੁੱਟਣੀ ਚਾਹੁੰਦੀ ਹੈ, ਕਿਵੇਂ ਉਹਨੇ ਹਰਿਆਣੇ ਦੀ ਚੋਣ ਲੁੱਟਣੀ ਚਾਹੀ ਹੈ, ਇਹਦੇ 'ਚ ਸਭ ਨੂੰ ਪਤਾ ਹੈ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ। ਉਹ ਚੀਜ਼ ਦਾ ਮੌਕਾ ਤੁਸੀਂ ਨਾ ਦਿਓ। ਐਵੇਂ ਸਭ ਸਤਿਕਾਰਯੋਗ ਆ ਜਿਹੜੇ ਲੜਦੇ ਨੇ ਲੋਕਾਂ ਖਾਤਰ, ਠੀਕ ਹੈ, ਅਸੀਂ ਇਹ ਗੱਲ ਕਵਾਂਗੇ। ਜੇ ਐਂ ਕਹਿਣਾ ਵੀ ਉਹਨਾਂ ਨੂੰ ਨੀਵਾਂ ਵਿਖਾਉਣਾ, ਉਗਰਾਹਾਂ ਨੂੰ ਨੀਵਾਂ ਵਿਖਾਉਣਾ, ਅਸੀਂ ਉੱਚੇ ਹੋ ਜਾਈਏ, ਨਹੀਂ। ਜੇ ਅਸੀਂ ਕਵਾਂਗੇ ਅਸੀਂ ਉਹਨੂੰ ਨੀਵਾਂ ਵਿਖਾ ਕੇ ਅਸੀਂ ਉੱਚੇ ਹੋ ਜਾਵਾਂਗੇ, ਨਹੀਂ ਹੋ ਸਕਦੇ। ਸੰਯੁਕਤ ਕਿਸਾਨ ਮੋਰਚਾ ਜਿਵੇਂ ਗੁੱਛਾ ਬੱਝਿਆ ਸੀ, ਆਓ ਰਲ ਮਿਲ ਕੇ ਪੰਜਾਬ ਦੀ ਲੜਾਈ ਲੜੀਏ। ਪੰਜਾਬ ਦੇ ਹਾਲਾਤ ਆ ਜਿਹੜੇ, ਪੰਜਾਬ ਮੰਗ ਕਰਦਾ ਤੁਹਾਡੀ ਸਭ ਦੀ ਵੀ ਇਕੱਠੇ ਹੋਈਏ। ਇੱਕ ਚੀਜ਼ ਹੋਰ ਬੋਲਦੇ ਆ, ਜਿਹੜੇ ਹੜ੍ਹ ਆਏ ਨੇ, ਇਹ ਕੁਦਰਤ ਦੀ ਦੇਣ ਨਹੀਂ ਹੈ, ਇਹ ਹੜ੍ਹ ਸਰਕਾਰਾਂ ਦੀ ਦੇਣ ਹੈ। ਇਹ ਜ਼ਮੀਨਾਂ ਖੋਹਣ ਦੀ ਖਾਤਰ ਲਿਆਂਦੇ ਗਏ ਆ ਭਰਾਵੋ। ਇਹ ਤੁਹਾਨੂੰ ਵੀ ਪਤਾ ਹੈ ਵੀ ਪੰਜਾਬ ਦੀ ਧਰਤੀ ਨੂੰ ਕਿਸ ਤਰੀਕੇ ਨਾਲ ਖੋਹ ਕੇ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾਵੇ। ਇਹ ਇਸ ਮਕਸਦ ਨਾਲ ਸਾਰਾ ਕੁਝ ਲਿਆਂਦਾ ਗਿਆ। ਇਹ ਇਕੱਠੇ ਹੋ ਕੇ ਪੰਜਾਬ ਦੀ ਲੜਾਈ ਲੜਨ ਦੀ ਲੋੜ ਹੈ, ਬਿਆਨਬਾਜ਼ੀ ਤੋਂ ਉੱਭਰ ਕੇ ਲੋੜ ਹੈ ਇਕੱਠੇ ਹੋਣ ਦੀ।
ਤੁਹਾਨੂੰ ਲੱਗਦਾ ਜਿਵੇਂ ਆਗੂਆਂ ਨੂੰ ਫਿਰ ਇਹਨਾਂ ਚੀਜ਼ਾਂ ਦੀ ਸਮਝ ਆ, ਆਗੂਆਂ ਨੂੰ ਫਿਰ ਇਹ ਪਹਿਲਾਂ ਬਿਆਨ ਦੇਣੇ ਨਹੀਂ ਚਾਹੀਦੇ ਜਿਹੜਾ ਚਰਚਾ ਦਾ ਵਿਸ਼ਾ ਨਾ ਬਣੇ?
ਨਹੀਂ, ਵੇਖੋ, ਤੁਸੀਂ ਵੇਖੋ, ਜੋ ਸਰਕਾਰ ਦੇ ਇਸ ਟਾਈਮ ਮਸਲਾ ਹੈ ਬੀਜੇਪੀ ਦਾ, ਜੋ ਸੈਂਟਰ ਦਾ ਰਵੱਈਆ ਹੈ, ਜੋ ਇਸ ਟਾਈਮ ਪੰਜਾਬ ਸਰਕਾਰ ਦਾ ਰਵੱਈਆ ਹੈ, ਜੇ ਉਹਦੇ ਵਿੱਚ ਐਂ ਕਿਹਾ ਜਾਵੇ ਵੀ ਭਾਈ ਜੇ ਕੋਈ ਸਾਡਾ ਭਰਾ ਇੱਧਰ ਉੱਧਰ ਦਾ ਮਿਸਟੇਕ ਆ, ਵੀ ਭਾਈ ਇੱਧਰੋਂ ਸਰਕਾਰ ਚੁਕੰਨੇ ਰਹਿਣ ਦੀ ਲੋੜ ਹੈ, ਇੱਧਰੋਂ ਸਾਨੂੰ ਵਾਪਸ ਮੁੜਨਾ ਚਾਹੀਦਾ। ਇੱਕ ਚੀਜ਼ ਤਾਂ ਹੈ, ਸਰਕਾਰ ਅੰਦੋਲਨ ਫੇਲ ਕਰਕੇ ਲੋਕਾਂ 'ਚ ਨਿਰਾਸ਼ਤਾ ਪਾਉਣੀ ਚਾਹੁੰਦੀ ਹੈ। ਆਹ ਸਰਕਾਰ ਨੇ ਟਰਾਲੀਆਂ ਲਿਜਾ ਲਿਜਾ ਕੇ ਚੋਰੀ ਕੀਤੀਆਂ, ਸ਼ਰੇਆਮ ਕੀਤੀਆਂ ਨਾ। ਜੇ ਉਹ ਚੋਰੀ ਟਰਾਲੀਆਂ ਦਾ ਇਨਸਾਫ ਲੈਣ ਗਏ, ਟਰਾਲੀਆਂ ਮੁੜਾਈਆਂ ਤੇ ਉਹ ਮੁਲਜ਼ਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਅੰਦੋਲਨ ਨੂੰ ਲਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਵੀ ਸਰਕਾਰਾਂ, ਦਿੱਲੀ ਘੋਲ ਆ ਜਿਹੜਾ ਉਹ ਸਾਡਾ ਰੜਕਦਾ ਸੀ, ਜਿਹੜਾ ਅਸੀਂ ਜਿੱਤ ਕੇ ਆਏ ਹਾਂ। ਸਰਕਾਰਾਂ ਲੋਕਾਂ 'ਚ ਨਿਰਾਸ਼ਤਾ ਪਾਉਣਾ ਚਾਹੁੰਦੀਆਂ ਸੀ, ਸਰਕਾਰਾਂ ਆਗੂਆਂ ਨੂੰ ਵੰਡਣਾ ਚਾਹੁੰਦੀਆਂ ਸੀ। ਇਸ ਕਰਕੇ ਵੀ ਕਿਸ ਤਰੀਕੇ ਨਾਲ ਸੰਯੁਕਤ ਕਿਸਾਨ ਮੋਰਚਾ ਜੋ ਪੰਜਾਬ ਤੋਂ ਚੱਲਦਾ ਹੈ ਤੇ ਜੋ ਪੰਜਾਬ ਦੀਆਂ ਇੱਕ ਰੀੜ੍ਹ ਆ, ਰੀੜ੍ਹ ਦੀ ਹੱਡੀ ਹੈ, ਜੋ ਦੇਸ਼ ਦੀ ਰੀੜ੍ਹ ਦੀ ਹੱਡੀ ਬਣ ਚੁੱਕਿਆ, ਉਸ ਨੂੰ ਕਿਹੜੇ ਤਰੀਕੇ ਨਾਲ ਅਸੀਂ ਫੇਲ ਕਰੀਏ, ਉਹਨੂੰ ਕਿਹੜੇ ਤਰੀਕੇ ਨਾਲ ਪਵਾੜਾ ਪਵਾ ਸਕੀਏ, ਕਿਹੜੇ ਤਰੀਕੇ ਨਾਲ ਉਹਨਾਂ ਨੂੰ ਉਖੇੜ ਸਕੀਏ। ਉਹ ਸਰਕਾਰ ਤੇ ਉਹਨਾਂ ਨੇ ਕਿਹਾ ਵੀ ਭਾਈ ਸਾਨੂੰ ਵੰਡਣਾ ਚਾਹੁੰਦੀ ਸੀ ਸਰਕਾਰ, ਉਹ ਆਪਦਾ ਸਰਕਾਰ ਨਿਸ਼ਾਨਾ ਆਪਦਾ ਕਾਮਯਾਬ ਨਾ ਹੋਵੇ ਜਾਂ ਹੋ ਚੁੱਕੀ ਹੈ ਤੇ ਜਾਂ ਉਹਨੂੰ ਅੱਗੇ ਨਾ ਹੋਣ ਦਿੱਤਾ ਜਾਵੇ। ਮੈਂ ਤਾਂ ਇਹ ਗੱਲ ਕਹੂੰਗਾ, ਉਹਨੂੰ ਨਾ ਹੋਣ ਦਿੱਤਾ ਜਾਵੇ। ਸਰਕਾਰ ਦੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ, ਉਹਨਾਂ ਨੂੰ ਆਪਾਂ ਨਾ ਕਾਮਯਾਬ ਹੋਣ ਦੇਈਏ, ਫੇਰ ਹੀ ਜ਼ਮੀਨਾਂ ਬਚਾ ਸਕਾਂਗੇ। ਜੇ ਸਰਕਾਰ ਆਪਦੀ ਨੀਤੀ ਪਾਲਿਸੀ ਦੇ ਵਿੱਚ ਕਾਮਯਾਬ ਹੋ ਜੇ, ਤੇ ਸਰਕਾਰ ਤਾਂ ਚਾਹੁੰਦੀ ਹੈ, ਆ ਹੜ੍ਹ ਪਾਣੀ ਆਇਆ, ਕਿਸੇ ਦਾ ਪਤਾ ਲਿਆ? ਤੇ ਇੱਕ ਚੀਜ਼ ਹੋਰ ਹੈ, ਤੇ ਪਰਾਲੀ ਦੇ ਬਾਈ ਜੀ ਨੋਟਿਸ ਨਿਕਲਣ ਲੱਗ ਗਏ, ਜਿਹੜੇ ਪਿਛਲੇ ਸਾਲ ਪਰਚੇ ਦਰਜ ਹੋਏ ਸੀ, ਉਹਨਾਂ ਨੂੰ ਫੋਨ ਆਉਣ ਲੱਗ ਗਏ ਵੀ ਥਾਣੇ ਆਓ। ਤੇ ਇਹ ਕਹਿਤਾ ਵੀ ਜੇ ਪਰਾਲੀ ਨੂੰ ਅੱਗ ਲਾਉਂਗੇ ਤੇ ਅਸੀਂ ਗ੍ਰਿਫਤਾਰ ਕਰਾਂਗੇ। ਪਹਿਲਾਂ ਵਾਲੇ ਤਾਂ ਪਰਚਾ ਦੇ ਹੁੰਦੇ ਸੀ, ਹੁਣ ਵਾਲੇ ਆਂਹਦੇ ਗ੍ਰਿਫਤਾਰ ਕਰਾਂਗੇ। 5% ਪ੍ਰਦੂਸ਼ਣ ਆ ਪਰਾਲੀ ਦਾ ਤੇ ਕੰਪਨੀਆਂ ਦਾ 55% ਪ੍ਰਦੂਸ਼ਣ ਆ, ਕਿਸੇ ਨੇ ਗ੍ਰਿਫਤਾਰ ਕੀਤਾ? ਆਹ ਮਸਲੇ ਆ ਭਰਾਵੋ, ਇਸੇ ਨੂੰ ਤਾਂ ਸਮਝਣ ਦੀ ਲੋੜ ਹੈ ਵੀ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਇਹ ਚੀਜ਼ ਤੋਂ ਉੱਭਰਨਾ ਚਾਹੀਦਾ। ਵੱਡੇ ਆਗੂ ਨੇ, ਸਤਿਕਾਰਯੋਗ ਹੈ, ਇਹ ਚੀਜ਼ਾਂ ਨੂੰ ਪਿੱਛੇ ਛੱਡਣਾ ਚਾਹੀਦਾ। ਇੱਕ ਦੂਜੇ ਨੂੰ ਇਹ ਟਾਰਗੇਟ ਕਰਨਾ ਠੀਕ ਨਹੀਂ ਹੈ।